ਸਤਿ ਸ਼੍ਰੀ ਅਕਾਲ ਦੋਸਤੋ, ਇਹ ਹੈਗਾ ਜੀ Finland ਦਾ ਸ਼ਹਿਰ ਤੁਰਕੂ, ਜਿੱਥੇ ਅੱਜ ਕੱਲ੍ਹ ਲੋਕ ਸਟੱਡੀ ਕਰਨ ਬਹੁਤ ਆ ਰਹੇ ਵੇ, ਕਿਉਂਕਿ Finland ਇੱਕ ਐਸਾ ਮੁਲਕ ਹੈਗਾ ਜਿਹੜਾ ਸਸਤੇ ਪੈਸਿਆਂ ਵਿੱਚ PR ਦੇ ਦਿੰਦਾ, ਯਾਨੀ ਕਿ ਪੜ੍ਹਾਈ ਦਾ ਖਰਚਾ ਇੱਥੇ ਘੱਟ ਹੈਗਾ ਦੂਸਰੇ ਦੇਸ਼ਾਂ ਦੇ ਮੁਕਾਬਲੇ। ਕਈ ਲੋਕਾਂ ਦੀ ਇੱਥੇ ਸਟੱਡੀ ਵੀਜ਼ੇ ਦੇ ਵਿੱਚ ਵੀ ਹੈਲਪ ਹੋ ਜਾਂਦੀ ਹੈ, ਸਰਕਾਰ ਥੋੜ੍ਹੀ ਹੈਲਪ ਕਰ ਦਿੰਦੀ ਹੈ ਅਤੇ ਉਹਨਾਂ ਨੂੰ ਥੋੜ੍ਹਾ ਈਜ਼ੀ ਹੋ ਜਾਂਦਾ ਸੈੱਟ ਹੋਣਾ ਇੱਥੇ। ਬਾਕੀ ਇੰਡੀਆ ਤੋਂ, ਪਾਕਿਸਤਾਨ ਤੋਂ, ਸ਼੍ਰੀਲੰਕਾ, ਚਾਈਨਾ, ਬੰਗਲਾਦੇਸ਼, ਇੱਥੇ ਤੜਾ ਤੜ ਲੋਕ ਆ ਰਹੇ ਵੇ, ਫੈਮਲੀਆਂ ਸਮੇਤ ਆ ਰਹੇ ਵੇ, ਕਿਉਂਕਿ ਸਟੱਡੀ ਵੀਜ਼ੇ ਦੇ ਨਾਲ ਅਗਰ ਬੱਚੇ ਆਏ ਨੇ ਤਾਂ ਬੱਚੇ ਵੀ ਫਰੀ ਫਰੀ ਪੜ੍ਹਾਈ ਕਰ ਰਹੇ ਵੇ। ਸਟੈਂਡਰਡ ਲਿਵਿੰਗ ਇਹਨਾਂ ਦਾ ਬਹੁਤ ਅੱਛਾ ਹੈਗਾ। ਇੱਥੇ ਬਹੁਤ ਜ਼ਿਆਦਾ ਜੀ ਦੇਸੀ ਬੰਦੇ ਨਹੀਂ ਪਹੁੰਚੇ। ਜਦੋਂ ਬਹੁਤ ਜ਼ਿਆਦਾ ਦੇਸੀ ਬੰਦੇ ਪਹੁੰਚ ਜਾਂਦੇ ਨਾ, ਉਦੋਂ ਫਿਰ ਆਸਤਾ ਆਸਤਾ ਮੁਲਕ ਸਖਤ ਹੋ ਜਾਂਦੇ ਵੇ, ਕਾਨੂੰਨ ਸਖਤ ਹੋ ਜਾਂਦੇ ਵੇ। ਲੇਕਿਨ ਹਾਲੇ ਰੱਬ ਦਾ ਬਚਾਅ ਹੀ ਹੈਗਾ। ਬੜੀਆਂ ਜਾਇਜ਼ ਜਿਹੀਆਂ ਫੈਮਲੀਆਂ ਇੱਥੇ ਆ ਰਹੀਆਂ ਹੀ ਹੈ। ਹਰ ਕੋਈ ਚੰਗੇ ਫਿਊਚਰ ਪਿੱਛੇ ਇੱਥੇ ਆਉਂਦਾ ਹੈਗਾ। ਬਾਕੀ ਦੋਸਤੋ, ਜਿਹੜੇ ਇੱਥੇ ਸਟੱਡੀ ਵੀਜ਼ੇ 'ਤੇ ਆ ਰਹੇ ਨਾ ਕਾਫੀ ਲੋਕ, ਲੜਕੀਆਂ ਵੀ ਕਾਫੀ ਆਈਆਂ, ਇਕੱਲੀਆਂ ਲੜਕੀਆਂ ਆਈਆਂ, ਫੈਮਿਲੀ ਵੀ ਆਈਆਂ ਇੱਥੇ। ਇੱਥੇ ਜ਼ਿਆਦਾ ਕੰਮ ਕਰ ਰਹੇ ਫੂਡ ਡਿਲੀਵਰੀ ਦਾ। ਤੁਸੀਂ ਤੁਰਕੂ ਸ਼ਹਿਰ ਦੇਖ ਲਓ, ਵਾਂਤਾ ਦੇਖ ਲਓ, ਹੋਰ ਵੀ ਜਿਹੜੇ ਸ਼ਹਿਰ ਹੈਗੇ ਵੇ, ਜਿਵੇਂ ਹੈਲਸੰਕੀ, ਇੱਥੇ ਜ਼ਿਆਦਾਤਰ ਤੁਹਾਨੂੰ ਆਪਣੇ ਇੰਡੀਅਨ ਲੋਕ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਲੋਕ ਫੂਡ ਡਿਲੀਵਰੀ ਦਾ ਕੰਮ ਕਰਦੇ ਮਿਲਣਗੇ। ਕਈਆਂ ਸਕੂਟਰੀ ਰੱਖੀ ਹੈ, ਕਈਆਂ ਸਾਈਕਲ ਰੱਖਿਆ ਹੈ, ਕਈਆਂ ਨੇ ਕਾਰ ਰੱਖੀ ਹੈ। ਇਹ ਡਿਪੈਂਡ ਕਰਦਾ ਤੁਸੀਂ ਕਿੰਨੇ ਚਿਰ ਤੋਂ ਰਹਿ ਰਹੇ ਹੋ ਅਤੇ ਤੁਸੀਂ ਕਿੰਨਾ ਚਿਰ ਕੰਮ ਕਰਨਾ, ਕਿੰਨੇ ਘੰਟੇ ਕੰਮ ਕਰਦੇ ਹੋ। ਗਰਮੀਆਂ ਵਿੱਚ ਤਾਂ ਸਕੂਟਰੀ 'ਤੇ ਜਾਂ ਸਾਈਕਲ 'ਤੇ ਗੁਜ਼ਾਰਾ ਹੋ ਜਾਂਦਾ, ਲੇਕਿਨ ਜਦੋਂ ਬਰਫਾਂ ਪੈਂਦੀਆਂ ਫਿਰ ਤੁਹਾਨੂੰ ਗੱਡੀ ਲੋੜ ਪੈਂਦੀ ਹੈ। ਇੱਥੇ ਲੜਕੀਆਂ ਵੀ ਕੰਮ ਕਰ ਰਹੀਆਂ, ਜਿੰਨੀ ਆਪਣੀ ਕਾਰ ਰੱਖੀ ਹੋਈ ਹੈ, ਉਹ ਕਾਰ 'ਤੇ ਡਿਲੀਵਰੀ ਕਰਦੀਆਂ, ਅੱਛੇ ਪੈਸੇ ਕਮਾ ਰਹੀਆਂ। ਬਾਕੀ ਡਿਪੈਂਡ ਕਰਦਾ ਆਪੋ ਆਪਣੀ ਕਿਸਮਤ ਅਤੇ ਲੱਕ 'ਤੇ। ਲੇਕਿਨ ਜ਼ਿਆਦਾ ਲੋਕ ਇੱਥੇ PR ਦੇ ਚੱਕਰ 'ਚ ਆ ਰਹੇ ਵੇ। ਹੋਰ ਇੱਥੇ ਇੱਕ ਫਾਇਦਾ ਹੋਰ ਹੈਗਾ, ਫਿਨਿਸ਼ ਲੈਂਗੁਏਜ ਦੇ ਨਾਲ ਨਾਲ ਇੱਥੇ ਤਕਰੀਬਨ ਹਰ ਕੋਈ ਬੰਦਾ ਇੰਗਲਿਸ਼ ਜਾਣਦਾ। ਕੋਈ ਬਹੁਤ ਘੱਟ ਬੰਦੇ ਹੋਣਗੇ ਜਿਹੜੇ ਇੰਗਲਿਸ਼ ਨਹੀਂ ਜਾਣਦੇ, ਨਹੀਂ ਤਾਂ ਤੁਹਾਨੂੰ ਹਰ ਬੰਦਾ ਇੱਥੇ ਇੰਗਲਿਸ਼ ਜਾਣਦਾ ਹੈਗਾ। ਤੁਹਾਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਪੇਸ਼ ਨਹੀਂ ਆਉਂਦੀ। ਕੋਈ ਚੀਜ਼ ਖਰੀਦਣੀ ਹੈ, ਬੈਂਕ 'ਚ ਜਾਣਾ ਹੈ, ਕਿਤੇ ਵੀ ਜਾਣਾ ਹੈ, ਤੁਹਾਡਾ ਹਰ ਕੰਮ ਇੰਗਲਿਸ਼ ਇੱਥੇ ਚੱਲ ਜਾਂਦਾ ਹੈਗਾ। ਸਟੈਂਡਰਡ ਲਿਵਿੰਗ ਬਹੁਤ ਅੱਛਾ ਹੈਗਾ। ਟਰਾਂਸਪੋਰਟ ਸਿਸਟਮ ਇੱਥੇ ਦਾ ਬਹੁਤ ਅੱਛਾ ਹੈਗਾ। ਬੱਚਿਆਂ ਦੀ ਪੜ੍ਹਾਈ ਇੱਥੇ ਬਹੁਤ ਵਧੀਆ, ਸੇਫ ਕੰਟਰੀ ਹੈਗੀ ਹੈ। ਕਿਸੇ ਕਿਸਮ ਦਾ ਕੋਈ ਰਿਸਕ ਨਹੀਂ ਹੈਗਾ। ਟਾਈਮ ਜ਼ਰੂਰ ਲੱਗਦਾ, ਕਿਉਂਕਿ ਕਈ ਲੋਕ ਕਾਹਲੇ ਪੈ ਜਾਂਦੇ ਵੇ ਵੀ ਫਟਾਫਟ ਪੜ੍ਹਾਈ ਪੂਰੀ ਹੋਵੇ ਅਤੇ ਪੈਸੇ ਕਮਾਉਣੇ ਸ਼ੁਰੂ ਕਰੀਏ। ਦੋਸਤੋ, ਹਰ ਚੀਜ਼ ਨੂੰ ਟਾਈਮ ਲੱਗਦਾ। ਜਿਹੜਾ ਕਾਹਲੀ ਦਾ ਕੰਮ ਹੁੰਦਾ, ਉਹ ਹੁੰਦਾ ਸ਼ੈਤਾਨ ਦਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਵੀਡੀਓ।